Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਚੱਕ ਪੱਖੀ ਵਿੱਚ ਪੀਰ ਬਾਬਾ ਲੱਖੇ ਸਾ਼ਹ ਜੀ ਦੀ ਦਰਗਾਹ ਤੇ ਮੇਲੇ ਦੀ ਹੋਈ ਸ਼ੁਰੂਆਤ, ਸੰਗਤ ਵੱਲੋਂ ਕੀਤੀ ਜਾ ਰਹੀ ਹੈ ਖੂਬ ਸੇਵਾ। ਕੱਲ੍ਹ 28 ਜਨਵਰੀ ਦਿਨ ਐਤਵਾਰ ਨੂੰ ਕਬੱਡੀ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ ਅਤੇ 29 ਜਨਵਰੀ ਨੂੰ ਕਈ ਨਾਮੀ ਕਲਾਕਾਰ ਜਿਵੇਂ ਹਰਪ੍ਰੀਤ ਢਿੱਲੋਂ, ਜੱਸੀ ਕੌਰ, ਭੁਪਿੰਦਰ ਗਿੱਲ, ਕੌਰ ਬੀ ਵਰਗੇ ਕਲਾਕਾਰ ਦਰਸ਼ਕਾਂ ਦਾ ਮਨੋਰੰਜਨ ਕਰਨਗੇ। ਇਸ ਤੋਂ ਪਹਿਲਾਂ ਅੱਜ ਸਵੇਰੇ ਸੇਵਾਦਾਰਾਂ ਵੱਲੋਂ ਲੰਗਰ ਬਣਾਇਆ ਗਿਆ ਅਤੇ ਬਾਬਾ ਜੀ ਨੂੰ ਭੋਗ ਲਗਾਇਆ ਗਿਆ। ਭੋਗ ਉਪਰੰਤ ਸੰਗਤਾਂ ਨੂੰ ਲੰਗਰ ਛਕਾਇਆ ਗਿਆ। ਸੇਵਾਦਾਰਾਂ ਵੱਲੋਂ ਸੰਗਤ ਨੂੰ ਅਪੀਲ ਕੀਤੀ ਗਈ ਕਿ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਸੰਗਤ ਵੀ ਇਸ ਮੇਲੇ ਦਾ ਹਿੱਸਾ ਬਣ ਸਕੇ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰ, ਮੇਲਾ ਚਾਲੂ ਹੋ ਗਿਆ ਹੈ, ਕੀ ਕਹਿਣਾ ਚਾਹੋਗੇ?
ਅਸੀਂ ਬਾਬਾ ਲੱਖੇ ਸਾ਼ਹ ਜੀ ਦੇ ਪਵਿੱਤਰ ਅਸਥਾਨ ਤੇ ਇਸ ਟਾਈਮ ਧੂਣੇ ਤੇ ਬਿਰਾਜਮਾਨ ਆ, ਸਮੂਹ ਸੰਗਤ ਸੇਵਾਦਾਰ। ਤੇ ਅਸੀਂ ਇਹ ਹੀ ਲੋਕਾਂ ਨੂੰ ਵੀ, ਆਉਣ ਵਾਲੇ ਦਰਸ਼ਕਾਂ ਨੂੰ, ਆਉਣ ਵਾਲੇ ਸਵਾਲੀਆਂ ਨੂੰ, ਆਉਣ ਵਾਲੇ ਦਰਸ਼ਕਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਭਾਈ ਵੱਧ ਤੋਂ ਵੱਧ ਇੱਥੇ ਪਹੁੰਚੋ। ਇਸ ਟਾਈਮ ਛੋਲੇ ਪੂੜੀਆਂ ਦਾ ਲੰਗਰ, ਜਲੇਬੀਆਂ ਦਾ ਲੰਗਰ, ਦਾਲ ਫੁਲਕਾ, ਪਕੌੜਿਆਂ ਦਾ ਲੰਗਰ ਬਿਲਕੁਲ ਸੰਗਤ ਵੱਲੋਂ ਫ੍ਰੀ ਵਰਤਾਇਆ ਜਾ ਰਿਹਾ ਹੈ। ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਤੇ ਆ ਕੇ ਲੰਗਰ ਪਾਣੀ ਛਕੋ। ਪਰ ਇੱਕ ਸਾਡੀ ਰਿਕੁਐਸਟ ਹੈ, ਕੋਈ ਨਸ਼ਾ ਕਰਕੇ ਨਾ ਆਏ ਤਾਂ ਜੋ ਕਿ ਮੇਲੇ ਦਾ ਮਾਹੌਲ ਨਾ ਖਰਾਬ ਹੋ ਸਕੇ, ਕਿਉਂਕਿ ਅੱਜ 27 ਤਰੀਕ ਹੈ। 27 ਤਰੀਕ ਨੂੰ ਕਰੀਬ ਬਾਬੇ ਦੀ ਰਹਿਮਤ ਸਦਕੇ ਕੁਰਾਨ ਸ਼ਰੀਫ ਦਾ ਜਿਹੜੇ ਪਾਠਾਂ ਦੇ ਭੋਗ ਪਾਏ ਗਏ ਆ ਤੇ ਉਸ ਤੋਂ ਉਪਰੰਤ ਆਪਣਾ ਕੱਲ੍ਹ ਨੂੰ ਜਿਹੜਾ ਕਰੀਬ 10, 10:15 ਵਜੇ ਝੰਡੇ ਦੀ ਰਸਮ ਹੋਏਗੀ, ਚਾਦਰ ਦੀ ਰਸਮ ਹੋਏਗੀ। ਉਸ ਤੋਂ ਬਾਅਦ 29 ਨੂੰ ਜਿਹੜਾ ਹੈ ਜੀ ਆਪਣਾ ਇੱਥੇ ਸੱਭਿਆਚਾਰਕ ਪ੍ਰੋਗਰਾਮ ਰੰਗਾਰੰਗ ਹੋਣਾ ਹੈ, ਜਿਹਦੇ ਵਿੱਚ ਫਾਈਨਲ ਮੁਕਾਬਲੇ ਹੋਣਗੇ, VIP guest ਇਨਾਮ ਵੰਡ ਸਮਾਰੋਹ ਹੋਊਗਾ ਤੇ ਹੋਰ ਵੀ ਜਿਹੜਾ ਭੈਣ ਭਰਾਵਾਂ ਨੂੰ ਜਿੰਨਾ ਵੀ ਸਹਿਯੋਗ ਹੋਇਆ ਉੱਥੇ ਮਾਣ ਤਾਣ ਕੀਤਾ ਜਾਏਗਾ।
ਸੇਵਾਦਾਰਾਂ ਨੂੰ ਕੋਈ ਅਪੀਲ, ਜਿਹੜੇ ਦੂਰੋਂ ਦੂਰੋਂ ਚੱਲ ਕੇ ਇੱਥੇ ਸ਼ਰਧਾ ਲੈ ਕੇ ਆਉਂਦੇ ਨੇ, ਕੀ ਅਪੀਲ ਕਰਨਾ ਚਾਹੋਗੇ?
ਅਸੀਂ ਸੇਵਾਦਾਰਾਂ ਨੂੰ, ਜਿਹੜੇ ਸਵਾਲੀ, ਸੇਵਾਦਾਰ ਨਹੀਂ ਹੁੰਦੇ, ਸਵਾਲੀ ਹੁੰਦੇ ਆ, ਜੋ ਬਾਬਾ ਜੀ ਦੇ ਉਪਾਸ਼ਕ ਨੇ, ਜੋ ਬਾਬਾ ਜੀ ਦੇ ਚਰਨਾਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਰਹਿਣ ਸਹਿਣ, ਖਾਣ ਪੀਣ, ਕਿਸੇ ਚੀਜ਼ ਦੀ ਵੀ ਪ੍ਰੋਬਲਮ ਆਉਂਦੀ ਹੈ, ਤੁਰੰਤ ਸਾਡੇ ਨਾਲ ਸੰਪਰਕ ਕਰਨ। ਅਸੀਂ ਹਰੇਕ ਚੀਜ਼ ਉਪਲਬਧ ਕਰਾਵਾਂਗੇ, ਮੰਜਾ ਬਿਸਤਰਾ, ਰਹਿਣ ਦਾ, ਲੰਗਰ ਦਾ, ਉਹਨਾਂ ਦੇ ਨਹਾਉਣ ਧੋਣ ਦਾ, ਜੋ ਵੀ ਕੋਈ ਦੂਰੋਂ ਆਉਂਦਾ ਤਾਂ, ਕੋਈ ਨੇੜੇ ਆਉਂਦਾ ਤੇ ਉਹ ਤਾਂ ਨਹਾ ਧੋ ਕੇ ਆਉਂਦਾ ਹੀ ਹੈ। ਤੇ ਉਹਨੂੰ ਹਰੇਕ ਚੀਜ਼ ਦੀ ਅਸੀਂ ਜੋ ਵੀ ਉਹਨੂੰ ਕਮੀ ਪੇਸ਼ੀ ਤਰੁੱਟੀ ਆਏਗੀ ਸੇਵਾ ਕਰਨ ਸਮੇਂ, ਉਹ ਅਸੀਂ ਪੂਰੀ ਕਰਾਵਾਂਗੇ।
ਜੀ, ਮਿਹਰਬਾਨੀ।